ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੌਤ ਨੂੰ ਸਦਾ ਹੀ ਆਪਣੇ ਧਿਆਨ ਵਿੱਚ ਰੱਖਣਾ ਔਰ ਮੌਤ ਨੂੰ ਆਪਣੇ ਚੇਤੇ ਵਿੱਚ ਰੱਖ ਕੇ ਆਪਣੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਬਣਾ ਕੇ ਜ਼ਿੰਦਗੀ ਬਤੀਤ ਕਰਨੀ, ਇਹ ਸਾਡੀ ਗੋਦੜੀ ਹੈ। ਸਤਿਗੁਰੂ ਜੀ ਕਹਿੰਦੇ, ਕਾਲ ਨੂੰ ਆਪਣੇ ਧਿਆਨ ਵਿੱਚ ਰੱਖਦੇ ਹਾਂ ਕਿ ਇਸ ਸਰੀਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨੇ ਬਿਨਸ ਜਾਣਾ ਹੈ। ਇਸੇ ਕਰਕੇ ਮੌਤ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਮਾਲਕ ਦੇ ਚਰਨਾਂ ਨਾਲ ਜੁੜੇ ਰਹੀਦਾ ਹੈ। ਗੁਰੂ ਕੀ ਪਾਵਨ ਬਾਣੀ ਦੇ ਵਿੱਚ ਬਹੁਤਾਤ ਆਪਾਂ ਸ਼ਬਦ ਪੜ੍ਹਾਂਗੇ, ਬਹੁਤੇ ਸ਼ਬਦਾਂ ਦੇ ਵਿੱਚ ਮੌਤ ਦਾ ਜ਼ਿਕਰ ਆਵੇਗਾ ਔਰ ਮੌਤ ਦੇ ਨਾਲ ਹੀ ਮੇਰੇ ਮਾਲਕ ਜੀ ਪਰਮੇਸ਼ਰ ਦਾ ਜ਼ਿਕਰ ਕਰਕੇ ਰੱਬ ਦੇ ਚਰਨਾਂ ਨਾਲ ਜੋੜਨ ਦਾ ਸ਼ੁਭ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸੋਲਾਂ ਸ਼ਬਦ ਦਾ ਜਦੋਂ ਆਪਾਂ ਪਹਿਲਾ ਸ਼ਬਦ ਪੜ੍ਹਦੇ ਹਾਂ, ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸੋਲਾਂ ਸਾਹਿਬ ਦੇ ਵਿੱਚ ਵੀ ਇਹ ਅਮੋਲਕ ਬਚਨ ਸਾਡੀ ਝੋਲੀ ਵਿੱਚ ਪਾਉਂਦੇ ਨੇ। ਮੇਰੇ ਪਾਤਸ਼ਾਹ ਜੀ ਕਹਿੰਦੇ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ। ਹੇ ਭਾਈ, ਇਹ ਵੇਖ, ਮੌਤ ਦੇ ਸੱਦੇ ਹਰ ਇੱਕ ਘਰ ਦੇ ਵਿੱਚ ਨਿਤ ਪੈ ਰਹੇ ਨੇ। ਇਹ ਮੌਤ ਦਾ ਸੱਦਾ ਹਰ ਇੱਕ ਘਰ ਦੇ ਵਿੱਚ ਆ ਰਿਹਾ ਤੇ ਚੇਤੇ ਰੱਖੀ, ਇੱਕ ਦਿਨ ਤੇਰੀ ਮੌਤ ਦਾ ਸੱਦਾ ਵੀ ਤੇਰੇ ਘਰ ਵਿੱਚ ਆਉਣਾ ਹੈ। ਪਰ ਚੇਤੇ ਰੱਖ, ਇਸ ਸੱਦੇ ਦੇ ਆਉਣ ਤੋਂ ਪਹਿਲਾਂ ਪਹਿਲਾਂ, ਇਸ ਚਿੱਠੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰੇ ਜੀਵਨ ਦਾ ਇੱਕ ਕਰਮ ਬਣੇ। ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮੌਤ ਦਾ ਦਰਸ਼ਨ ਕਰਵਾ ਰਹੇ ਨੇ। ਮੌਤ ਦਾ ਧਿਆਨ ਕਰਵਾ ਕੇ ਮਾਲਕ ਦੇ ਚਰਨਾਂ ਨਾਲ ਜੁੜਨ ਦਾ ਸ਼ੁਭ ਉਪਦੇਸ਼ ਦਿੰਦੇ ਹੋਏ ਕਹਿੰਦੇ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵੰਨ। ਕਹਿੰਦੇ, ਹੇ ਨਾਨਕ, ਉਹ ਦਿਨ ਮੌਤ ਵਾਲੇ ਤੇਰੇ ਵੀ ਆ ਰਹੇ ਨੇ, ਪਰ ਮੌਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਸੱਦਣ ਹਾਰਾ ਸਿਮਰੀਐ, ਸੱਦਣ ਹਾਰੇ ਮਾਲਕ ਦੇ ਸਿਮਰਨ ਵਿੱਚ ਜੁੜ ਜਾ, ਤਾਂ ਕਿ ਮੌਤ ਦੇ ਆਉਣ ਵੇਲੇ ਵੀ ਤੇਰੇ ਜੀਵਨ ਦੀ ਸਫਲਤਾ ਬਣੇ, ਤੂੰ ਕੁਰਾਹੇ ਨਾ ਪਵੇਂ। ਹੁਣ ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਬਾਰ-ਬਾਰ ਇਹ ਗੱਲਾਂ ਚੇਤੇ ਕਰਵਾਈਆਂ ਕਿ ਕਾਲ ਨੂੰ ਆਪਣੇ ਧਿਆਨ ਵਿੱਚ ਰੱਖੀ, ਇਹ ਮੌਤ ਤੈਨੂੰ ਸਦਾ ਚੇਤੇ ਰਹਿਣੀ ਚਾਹੀਦੀ ਹੈ, ਕਿਉਂਕਿ ਜੇ ਮੌਤ ਤੇਰੇ ਧਿਆਨ ਵਿੱਚ ਹੋਵੇਗੀ ਫਿਰ ਮਾਲਕ ਤੈਨੂੰ ਕਦੇ ਵੀ ਵਿਸਰੇਗਾ ਨਹੀਂ, ਮਾਲਕ ਤੈਨੂੰ ਕਦੇ ਵੀ ਭੁੱਲੇਗਾ ਨਹੀਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਹੁਣ ਧਿਆਨ ਮਾਰਨਾ, ਇਸ ਪਾਵਨ ਸ਼ਲੋਕ ਦੇ ਵਿੱਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਕਿ ਜੋ ਵੀ ਉਪਜਿਆ ਹੈ ਉਹ ਅੱਜ ਨਹੀਂ ਤੇ ਕੱਲ ਬਿਨਸ ਜਾਣਾ, ਅੱਜ ਨਹੀਂ ਤੇ ਕੱਲ ਜਿਹੜਾ ਅੱਜ ਜੰਮਿਆ ਉਹਨੇ ਅੱਜ ਨਹੀਂ ਤੇ ਕੱਲ ਮਰਨਾ ਜ਼ਰੂਰ ਹੈ। ਪਰ ਹੇ ਪਿਆਰੇ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਉਪਜ ਤੋਂ ਬਾਅਦ, ਬਿਨਸਣ ਤੋਂ ਪਹਿਲਾਂ ਪਹਿਲਾਂ, ਖਤਮ ਹੋਣ ਤੋਂ ਪਹਿਲਾਂ ਪਹਿਲਾਂ ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਮੌਤ ਨੇ ਤੇ ਆਉਣਾ ਹੀ ਆਉਣਾ ਹੈ, ਪਰ ਇਸ ਮੌਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਹਰ ਗੁਣ ਗਾਏ ਲੈ, ਆਪਣੇ ਮਾਲਕ ਦੇ ਗੁਣ ਗਾ ਲੈ, ਕਿਉਂਕਿ ਮੌਤ ਤੋਂ ਬਾਅਦ ਇਹ ਕਰਮ ਤੇਰੇ ਕੋਲ ਹੋਣਾ ਕੋਈ ਨਹੀਂ। ਹੁਣ ਸਤਿਗੁਰੂ ਜੀ ਦੀ ਬਾਣੀ ਵਿੱਚ ਇੰਨਾ ਕੁਝ ਸਾਨੂੰ ਸਮਝਾਇਆ ਜਾ ਰਿਹਾ ਹੈ, ਪਰ ਖਿਆਲ ਕਰਨਾ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਾਲਕ ਦੀ ਬਾਣੀ, ਆਪਣੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਉਦੋਂ ਹੀ ਕਰਵਾਉਣ ਦੀ ਗੱਲ ਕਰਦੇ ਹਾਂ ਜਦੋਂ ਸਾਡੇ ਘਰ ਵਿੱਚ ਮੌਤ ਵਾਪਰ ਜਾਂਦੀ ਹੈ। ਫਿਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਮਰ ਗਿਆ ਇਸ ਬਾਣੀ ਦਾ ਮਹਾਤਮ ਉਹਨੂੰ ਪ੍ਰਾਪਤ ਹੋਵੇ। ਹੁਣ ਤੇ ਉਹਨੂੰ ਕੁਝ ਵੀ ਨਹੀਂ ਪਤਾ ਲੱਗਣਾ, ਨਾ ਹੀ ਉਹਨੇ ਆਪਣੇ ਜੀਵਨ ਨੂੰ ਬਾਣੀ ਦੇ ਅਨੁਸਾਰ ਬਤੀਤ ਕਰ ਪਾਉਣਾ ਹੈ। ਬਲਕਿ ਮੈਂ ਕਈ ਵਾਰੀ ਇਹ ਗੱਲ ਕਹਿਣਾ ਵੀ ਜਦੋਂ ਮੌਤ ਸਾਡੇ ਘਰ ਵਿੱਚ ਆਉਂਦੀ ਹੈ ਨਾ, ਸਾਡੇ ਘਰ ਦੇ ਵਿੱਚ ਮੌਤ ਆਉਣ ਤੋਂ ਬਾਅਦ ਬਾਣੀ ਦਾ ਪਾਠ ਕਰਵਾਉਣ ਦੀ ਜਿਹੜੀ ਮਰਿਆਦਾ ਹੈ ਉਹ ਬ੍ਰਾਹਮਣੀ ਰੀਤ ਨਹੀਂ ਵੀ ਬਾਣੀ ਦਾ ਮਹਾਤਮ ਜੀ ਜਿਹੜੀ ਵਿਛੜੀ ਰੂਹ ਹੈ ਉਹਨੂੰ ਪ੍ਰਾਪਤ ਹੋਵੇ, ਇਹਦਾ ਨਹੀਂ। ਪੁਜਾਰੀ ਇਹ ਗੱਲ ਕਹਿੰਦਾ ਸੀ ਵੀ ਮਰਨ ਤੋਂ ਬਾਅਦ ਰੂਹ ਭਟਕਦੀ ਰਹਿੰਦੀ ਹੈ, ਇਹਨੂੰ ਮੁਕਤ ਕਰਵਾਉਣ ਦੇ ਲਈ ਆਹ ਕੁਝ ਕਰਮਕਾਂਡ ਕਰਨੇ ਪੈਣਗੇ, ਇੰਨਾ ਦਾਨ ਪੁੰਨ ਕਰਨਾ ਪਵੇਗਾ, ਆਹ ਚੀਜ਼ਾਂ ਭੇਟ ਕਰਨੀਆਂ ਪੈਣਗੀਆਂ, ਏਦਾਂ ਮਰਿਆਦਾ ਨਿਭਾਉਣੀ ਪਵੇਗੀ, ਤਾਂ ਅਗਲਾ ਜਿਹੜਾ ਹੈ ਉਹ ਪ੍ਰਾਣੀ ਮੁਕਤ ਹੋਵੇਗਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਔਰ ਜੋ ਗੁਰਮਰਿਆਦਾ ਸਾਨੂੰ ਦ੍ਰਿੜ ਕਰਵਾਈ ਗਈ ਹੈ, ਇਹਦਾ ਅਰਥ ਬੜਾ ਧਿਆਨ ਵਾਲਾ ਹੈ। ਅਸੀਂ ਅਗਿਆਨਤਾ ਵਸ ਹੋ ਕੇ ਮੌਤ ਤੋਂ ਬਾਅਦ ਜਿਹੜਾ ਆਪਣੇ ਘਰ ਵਿੱਚ ਸਹਿਜ ਪਾਠ ਕਰਵਾਉਂਦੇ ਆ ਜਾਂ ਅਖੰਡ ਪਾਠ ਕਰਵਾਉਂਦੇ ਆ, ਉਹਨੂੰ ਅਸੀਂ ਮਰੇ ਹੋਏ ਪ੍ਰਾਣੀ ਦੇ ਨਾਲ ਜੋੜ ਦਿੰਦੇ ਆ। ਹਾਲਾਂਕਿ ਮੇਰੇ ਪਾਤਸ਼ਾਹ ਜੀ ਦੀ ਬਾਣੀ ਨੇ ਇਹ ਗੱਲ ਕਹੀ ਹੈ ਕਿ ਜਦੋਂ ਸਰੀਰ ਖਤਮ ਹੀ ਹੋ ਗਿਆ ਫਿਰ ਇਹਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਫਿਰ ਇਹਨੇ ਬਾਣੀ ਸੁਣਨੀ ਥੋੜੀ ਹੈ, ਪੜ੍ਹਨੀ ਥੋੜੀ ਹੈ, ਗਾਉਣੀ ਥੋੜੀ ਹੈ, ਮੰਨਣੀ ਥੋੜੀ ਹੈ। ਇਹ ਬਾਣੀ ਦਾ ਬਚਨ ਹੈ। ਮੇਰੇ ਪਾਤਸ਼ਾਹ ਜੀ ਦੀ ਅਮੋਲਕ ਬਾਣੀ ਇਹ ਗੱਲ ਕਹਿ ਰਹੀ ਹੈ ਕਿ ਅੰਧਾ ਚਾਨਣ ਰੱਖਿਆ ਦੀਵੈ ਬਲੈ ਪਚਾਸ। ਜਦੋਂ ਅੱਖਾਂ ਹੀ ਮਰ ਗਈਆਂ, ਡੈੱਡ ਹੋ ਗਈਆਂ, ਫਿਰ ਬੰਦੇ ਦੇ ਸਾਹਮਣੇ ਭਾਵੇਂ ਪੰਜਾਹ ਦੀਵਿਆਂ ਦਾ ਚਾਨਣ ਕਰਕੇ ਰੱਖ ਦਿਓ, ਉਸ ਚਾਨਣ ਦਾ ਉਹਨੂੰ ਕੋਈ ਲਾਭ ਨਹੀਂ।
ਉਸ ਚਾਨਣ ਦਾ ਉਹਨੂੰ ਕੋਈ ਲਾਭ ਨਹੀਂ। ਬੋਲਾ ਜੇ ਸਮਝਾਈਐ ਪੜੀਐ ਸਿਮਰਤ ਪਾਠ, ਬੰਦੇ ਦੇ ਕੰਨ ਹੀ ਬੋਲੇ ਹੋ ਚੁੱਕੇ ਨੇ, ਡੈੱਡ ਹੋ ਚੁੱਕੇ ਨੇ। ਹੁਣ ਉਸ ਬੋਲੇ ਬੰਦੇ ਦੇ ਕੋਲ ਤੁਸੀਂ ਕਿੰਨੇ ਮਰਜ਼ੀ ਪਾਠ ਕਰ ਲਵੋ, ਉਸ ਪਾਠ ਦਾ ਪ੍ਰਭਾਵ ਉਹ ਤੇ ਕਿਵੇਂ ਪੈ ਸਕਦਾ ਹੈ? ਇਹ ਮੈਂ ਨਹੀਂ ਕਹਿੰਦਾ, ਬਾਣੀ ਦੇ ਬਚਨ ਨੇ ਕਿ ਬੋਲਾ ਜੇ ਸਮਝਾਈਐ ਪੜੀਐ ਸਿਮਰਤ ਪਾਠ, ਜਿਹਦੇ ਕੰਨ ਹੀ ਮਰ ਚੁੱਕੇ ਨੇ, ਹੁਣ ਉਹਦੇ ਕੋਲ ਪਾਠ ਕਰਨ ਦੇ ਨਾਲ ਉਹਦੇ ਜੀਵਨ ਦਾ ਭਲਾ ਕਿਵੇਂ ਹੋਵੇ? ਤੀਜੀ ਉਦਾਹਰਨ, ਮੇਰੇ ਪਾਤਸ਼ਾਹ ਜੀ ਕਹਿੰਦੇ, ਬੂੜ ਮੂਏ ਨੌਕਾ ਮਿਲੈ ਕਹੋ ਕਾਮ ਨਾ ਆਵੈ। ਜੇ ਬੰਦਾ ਮਰ ਹੀ ਗਿਆ ਤੇ ਮਰਨ ਤੋਂ ਬਾਅਦ ਉਹਨੂੰ ਕਿਸ਼ਤੀ ਮਿਲੇ, ਮਰਨ ਤੋਂ ਬਾਅਦ ਉਹਨੂੰ ਬੇੜੀ ਦਾ ਸਹਾਰਾ ਮਿਲੇ, ਹੁਣ ਤੇ ਉਹਨੂੰ ਕੋਈ ਲਾਭ ਨਹੀਂ ਨਾ ਬੇੜੀ ਦਾ। ਜੇ ਡੁੱਬਦੇ ਬੰਦੇ ਨੂੰ ਬੇੜੀ ਦਾ ਸਹਾਰਾ ਮਿਲ ਜਾਵੇ, ਉਹ ਧੰਨਵਾਦ ਕਰਦਾ ਵੀ ਧੰਨਵਾਦ, ਤੁਸੀਂ ਮੈਨੂੰ ਡੁੱਬਦੇ ਨੂੰ ਬਚਾ ਲਿਆ। ਆਪਾਂ ਕਈ ਵਾਰੀ ਕਹਿੰਦੇ ਨਾ ਵੀ ਜਦੋਂ ਐਂਬੂਲੈਂਸ ਲੇਟ ਆਵੇ, ਬੰਦਾ ਮਰ ਜਾਵੇ, ਆਪਾਂ ਕਹਿੰਦੇ ਹੁਣ ਤੁਹਾਡਾ ਕੀ ਫਾਇਦਾ ਆਉਣ ਦਾ, ਤੁਸੀਂ ਬਹੁਤ ਲੇਟ ਆਏ। ਅਸੀਂ ਉਹਨਾਂ ਨੂੰ ਲਾਹਨਤਾਂ ਪਾਉਂਦੇ ਹਾਂ, ਉਹਨਾਂ ਨੂੰ ਅਸੀਂ ਮੰਦੇ ਸ਼ਬਦ ਕਹਿ ਕੇ ਦੁਰਕਾਰਦੇ ਹਾਂ, ਫਿਟਕਾਰਦੇ ਹਾਂ, ਕਿਉਂਕਿ ਸਮੇਂ ਦੇ ਉੱਪਰ ਪ੍ਰਾਪਤੀ ਨਹੀਂ ਹੋਈ। ਤੇ ਬਾਣੀ ਦਾ ਇਹ ਅਮੋਲਕ ਬਚਨ ਹੈ, ਪਾਤਸ਼ਾਹ ਜੀ ਕਹਿੰਦੇ ਜੇ ਬੰਦਾ ਡੁੱਬ ਕੇ ਹੀ ਮਰ ਗਿਆ ਤੇ ਮਰਨ ਤੋਂ ਬਾਅਦ ਉਹਨੂੰ ਬੇੜੀ ਪ੍ਰਾਪਤ ਹੋਵੇ। ਭਗਤ ਸਾਹਿਬਾਨਾਂ ਦਾ ਅਮੋਲਕ ਬਚਨ, ਕਹਿੰਦੇ ਜੇ ਮਰਨ ਤੋਂ ਬਾਅਦ ਹੀ ਮੁਕਤੀ ਮਿਲਣੀ ਹੈ, ਫਿਰ ਮੁਕਤ ਨਾ ਜਾਣੈ ਕੋਇਲਾ, ਇਹੋ ਜਿਹੀ ਮੁਕਤੀ ਦਾ ਕੀ ਲਾਭ? ਔਰ ਮੈਂ ਕਈ ਵਾਰੀ ਇਹ ਗੱਲ ਕਹਿਣਾ, ਜੇ ਮਰਨ ਤੋਂ ਬਾਅਦ ਹੀ ਆਪਾਂ ਨੇ ਇਹ ਗੱਲ ਕਹਿਣੀ ਹੈ ਕਿ ਚਰਨਾਂ ਵਿੱਚ ਨਿਵਾਸ ਮਿਲ ਜਾਵੇ, ਫਿਰ ਇਹੋ ਜਿਹੇ ਚਰਨਾਂ ਵਿੱਚ ਨਿਵਾਸ ਦਾ ਸਾਨੂੰ ਕੀ ਲਾਭ ਜੇ ਜਿਉਂਦੇ ਹੀ ਨਾ ਜੁੜੇ। ਕਈ ਵਾਰੀ ਹੁੰਦਾ ਹੈ ਕਿ ਬੰਦਾ ਮੁਰਦੇ ਨੂੰ ਲਿਆ ਕੇ ਨਾ ਗੁਰਦੁਆਰੇ ਕਹਿੰਦਾ ਮੱਥਾ ਟਿਕਾ ਲਿਆਈਏ, ਹੁਣ ਉਹਨੇ ਮੱਥਾ ਕੀ ਟੇਕਣਾ? ਹੁਣ ਉਹਦਾ ਮੱਥਾ ਟੇਕਿਆ ਵੀ ਪ੍ਰਵਾਨ ਨਹੀਂ, ਜਿੰਨਾ ਕੁਝ ਮਰਜ਼ੀ ਕਰ ਲਓ, ਕਿਉਂਕਿ ਜਦੋਂ ਉਹਦੇ ਕੋਲ ਸਮਾਂ ਸੀ ਉਦੋਂ ਤੇ ਉਹਨੇ ਇਹ ਕਰਮ ਆਪਣੇ ਜੀਵਨ ਵਿੱਚ ਦੁਹਰਾਇਆ ਨਹੀਂ। ਔਰ ਇਹ ਚੇਤੇ ਰੱਖਣਾ, ਸਾਡੇ ਘਰ ਦੇ ਵਿੱਚ ਮੌਤ ਤੋਂ ਬਾਅਦ ਗੁਰਬਾਣੀ ਦੇ ਪਾਠ ਕਰਾਉਣ ਦਾ ਅਸਲ ਮਕਸਦ ਇਹੀ ਹੈ ਕਿ ਜਿਹੜੇ ਜਿਉਂਦੇ ਪ੍ਰਾਣੀ ਨੇ ਨਾ, ਉਹਨਾਂ ਦੇ ਮਨ ਡੋਲਦੇ ਪਏ ਨੇ, ਉਹਨਾਂ ਦੇ ਮਨ ਵਿੱਚ ਭਟਕਣਾ ਪੈਦਾ ਹੋਈ ਹੈ। ਪਰ ਜਦੋਂ ਉਹਨਾਂ ਪਿਆਰਿਆਂ ਦੇ ਕੰਨਾਂ ਵਿੱਚ ਇਹ ਗੱਲ ਪਵੇਗੀ ਕਿ ਰਾਣਾ ਰਾਓ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਏ ਨਾ ਬੰਦਾ ਧੀਰ।
ਜਦੋਂ ਇਹ ਗੱਲਾਂ ਕੰਨਾਂ ਵਿੱਚ ਪੈਣਗੀਆਂ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੈ ਜੀ ਪ੍ਰਾਣ ਹੈ ਕਿਉ ਸਾਹਿਬ ਮਨੋਂ ਵਿਸਾਰੀਐ, ਫਿਰ ਉਹ ਆਪਣੇ ਸਾਹਿਬ ਦੇ ਚਰਨਾਂ ਨਾਲ ਆਪਣਾ ਚਿੱਤ ਜੋੜੇਗਾ। ਜਦੋਂ ਉਹਦੇ ਕੰਨਾਂ ਵਿੱਚ ਇਹ ਆਵਾਜ਼ ਪਵੇਗੀ ਕਿ ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਜਦੋਂ ਉਹਦੇ ਕੰਨਾਂ ਵਿੱਚ ਇਹ ਆਵਾਜ਼ ਪਵੇਗੀ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜਦੋਂ ਉਹਨੂੰ ਇਹ ਕੰਨਾਂ ਦੇ ਵਿੱਚ ਆਵਾਜ਼ ਪਵੇਗੀ ਕਿ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਹੁਣ ਆਹ ਪੰਕਤੀ ਮਰੇ ਹੋਏ ਬੰਦੇ ਨੂੰ ਤੇ ਕਹੀ ਨਹੀਂ ਨਾ ਜਾ ਰਹੀ ਵੀ ਨਾਨਕ ਹਰ ਗੁਣ ਗਾਏ ਲੈ। ਇਹ ਮਰੇ ਹੋਏ ਪ੍ਰਾਣੀ ਨੂੰ ਤੇ ਕਿਹਾ ਨਹੀਂ ਜਾ ਰਿਹਾ ਨਾ, ਜਿਉਂਦੇ ਨੂੰ ਕਿਹਾ ਜਾ ਰਿਹਾ ਵੀ ਹੁਣ ਭਲਿਆ ਤੇਰੇ ਕੋਲ ਵਕਤ ਹੈ, ਉਹ ਤੇ ਲੰਘ ਗਿਆ ਪਰ ਤੇਰਾ ਹਜੇ ਵਕਤ ਹੈ, ਇਸ ਕਰਕੇ ਸਾਰੇ ਜੰਜਾਲ ਛੱਡ ਕੇ ਹਰ ਗੁਣ ਗਾਏ ਲੈ। ਹੁਣ ਧਿਆਨ ਮਾਰਨਾ, ਮੌਤ ਦਾ ਇੰਨਾ ਵੱਡਾ ਕਨਸੈਪਟ ਬਾਣੀ ਵਿੱਚ ਰੱਖਿਆ ਗਿਆ ਹੈ। ਕਿਉਂ ਚੇਤੇ ਕਰਵਾ ਰਹੇ ਨੇ ਮੌਤ? ਕਿਉਂਕਿ ਪਾਤਸ਼ਾਹ ਜੀ ਕਹਿੰਦੇ ਜੇ ਮੌਤ ਚੇਤੇ ਵਿੱਚ ਹੋਵੇਗੀ ਤੇ ਮਾਲਕ ਕਦੇ ਵੀ ਭੁੱਲੇਗਾ ਨਹੀਂ। ਇੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਖਿੰਥਾ ਕਾਲ, ਜਿਵੇਂ ਤੁਸੀਂ ਗੋਦੜੀ ਨੂੰ ਆਪਣੇ ਧਿਆਨ ਵਿੱਚ ਰੱਖਦੇ ਹੋ ਨਾ, ਸਦਾ ਆਪਣੇ ਕੋਲ ਰੱਖਦੇ ਹੋ, ਇਦਾਂ ਹੀ ਮੈਂ ਮੌਤ ਨੂੰ ਵੀ ਆਪਣੇ ਕੋਲ ਵੇਖਿਆ ਹੈ, ਮੌਤ ਨੂੰ ਵੀ ਸਦਾ ਆਪਣੇ ਨੇੜੇ ਵੇਖਿਆ ਕਿ ਕੋਈ ਪਤਾ ਨਹੀਂ ਜਿਹੜਾ ਸਾਹ ਅੰਦਰ ਗਿਆ ਇਹ ਬਾਹਰ ਆਉਣਾ ਕਿ ਨਹੀਂ ਆਉਣਾ, ਔਰ ਜਿਹੜਾ ਸਾਹ ਬਾਹਰ ਨਿਕਲਿਆ ਇਹ ਪਰਤ ਕੇ ਅੰਦਰ ਆਉਣਾ ਕਿ ਨਹੀਂ ਆਉਣਾ। ਦੋਵੇਂ ਸਮਿਆਂ ਦੇ ਵਿੱਚ ਹੀ ਮੌਤ ਹੈ। ਅੰਦਰ ਚਲਿਆ ਜਾਵੇ ਸਾਹ, ਬਾਹਰ ਨਾ ਨਿਕਲਿਆ ਤਾਂ ਵੀ ਖਤਮ, ਤੇ ਬਾਹਰ ਆ ਗਿਆ ਸਾਹ ਅੰਦਰ ਨਾ ਮੁੜੇ ਤਾਂ ਵੀ ਖਤਮ। ਮੇਰੇ ਪਾਤਸ਼ਾਹ ਜੀ ਕਹਿੰਦੇ ਹੁਣ ਧਿਆਨ ਮਾਰ ਕੇ ਵੇਖ, ਹਮ ਆਦਮੀ ਹਾਂ ਇੱਕਦਮ ਹੀ। ਕਹਿੰਦੇ ਅਸੀਂ ਤੇ ਦਮ ਦੇ ਨਾਲ ਹੀ ਆਦਮੀ ਹਾਂ, ਜੇ ਆ ਗਿਆ ਤੇ ਹੈਗੇ ਆ, ਜੇ ਨਾ ਆਇਆ ਤੇ ਖਤਮ ਕੰਮ। ਹੁਣ ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਵੇਖੋ ਕਿੱਡਾ ਵੱਡਾ ਸਾਡੇ ਜੀਵਨ ਦੇ ਅੰਦਰ ਇਹ ਵਿਚਾਰ ਪ੍ਰਗਟ ਕੀਤਾ ਹੈ ਕਿ ਪੁੱਤ ਆਪਣੀ ਜ਼ਿੰਦਗੀ ਵਿੱਚ ਮੌਤ ਨੂੰ ਕਦੇ ਵੀ ਵਿਸਾਰ ਨਾ, ਮੌਤ ਨੂੰ ਧਿਆਨ ਵਿੱਚ ਰੱਖ। ਪਰ ਮੌਤ ਨੂੰ ਆਪਣੇ ਧਿਆਨ ਵਿੱਚ ਰੱਖ ਕੇ ਮਾਲਕ ਦੇ ਚਰਨਾਂ ਨਾਲ ਜੁੜਨ ਦਾ ਉੱਦਮ ਕਰ, ਤਾਂ ਤੇਰੇ ਜੀਵਨ ਦਾ ਭਲਾ ਹੈ। ਹੁਣ ਸਤਿਗੁਰੂ ਜੀ ਨੇ ਬਾਣੀ ਵਿੱਚ ਕਿੰਨੇ ਪਿਆਰੇ ਪ੍ਰਮਾਣ ਦੇ ਕੇ ਸਾਨੂੰ ਇਹ ਗੱਲਾਂ ਸਮਝਾਈਆਂ। ਜਿਵੇਂ ਆਪਾਂ ਗੱਗਾ ਅੱਖਰ ਪੜ੍ਹਦੇ ਹਾਂ, ਹੁਣ ਗੱਗਾ ਅੱਖਰ ਆਪਣੇ ਟੀਚਰ ਸਾਹਿਬਾਨਾਂ ਦੇ ਕੋਲ ਬੈਠ ਕੇ ਪੜ੍ਹਿਆ, ਉਹਨਾਂ ਨੇ ਸਾਨੂੰ ਪੜ੍ਹਾਇਆ ਬੋਲ ਗੱਗਾ ਗਮਲਾ, ਗੱਗਾ ਗੋਭੀ, ਗੱਗਾ ਗਲਾਸ, ਗੱਗਾ ਗੁਲਾਬ, ਅਸੀਂ ਦੁਹਰਾਇਆ, ਅਸੀਂ ਪੜ੍ਹਿਆ ਆਪਣੇ ਟੀਚਰ ਸਾਹਿਬਾਨਾਂ ਕੋਲ ਇਸ ਅੱਖਰ ਨੂੰ।
ਹੁਣ ਉਹਨਾਂ ਨੇ ਬੋਲ ਸਾਨੂੰ ਸਮਝਾਏ ਕਿ ਗੱਗਾ ਗਮਲਾ, ਗੱਗਾ ਗਲਾਸ, ਗੱਗਾ ਗੋਭੀ, ਗੱਗਾ ਗੁਲਾਬ। ਪਰ ਜਦੋਂ ਇਹੀ ਗੱਗਾ ਅੱਖਰ ਅਸੀਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠਦੇ ਹਾਂ ਤੇ ਮੇਰੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਪੁੱਤ ਗੱਗਾ ਅੱਖਰ ਬਹੁਤ ਵੱਡੀ ਗੱਲ ਸਮਝਾ ਰਿਹਾ ਹੈ। ਹੁਣ ਗੱਗੇ ਅੱਖਰ ਦਾ ਅਰਥ ਇਹ ਨਾ ਕਹਿ ਕਿ ਗੱਗਾ ਗੁਲਾਬ, ਗੱਗਾ ਗਮਲਾ, ਗੱਗਾ ਗਲਾਸ, ਗੱਗਾ ਗੋਭੀ, ਬਲਕਿ ਗੱਗਾ ਅੱਖਰ ਤੇ ਇੰਨੀ ਗੱਲ ਕਹਿ ਰਿਹਾ ਕਿ ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ, ਕਹਾਂ ਵਿਸਾਸਾ ਦੇਹ ਕਾ ਬਿਲਮ ਨਾ ਕਰੇ ਹੋ ਮੀਤ, ਨਹ ਬਾਰਿਕ ਨਹ ਜੋਬਨੈ ਨਹ ਬਿਰਧੀ ਕਛ ਬੰਦ, ਉਹ ਵੇਲਾ ਨਹੀਂ ਬੂਝੀਐ ਜੋ ਆਏ ਪਰੈ ਜਮ ਫੰਦ। ਕੋਈ ਪਤਾ ਨਹੀਂ ਜਮ ਦਾ ਫਾਹਾ ਕਦੋਂ ਗਲ ਵਿੱਚ ਪੈ ਜਾਣਾ। ਇਸ ਕਰਕੇ ਗੱਗਾ ਅੱਖਰ ਕਹਿ ਰਿਹਾ ਆਪਣੇ ਗੋਬਿੰਦ ਦੇ ਗੁਣਾਂ ਨੂੰ ਚੇਤੇ ਕਰ। ਹੁਣ ਮੌਤ ਦੇ ਵਿੱਚੋਂ ਹੀ ਮਾਲਕ ਦੀ ਯਾਦ ਕਰਵਾ ਰਹੇ ਨੇ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜੋਗੀਆਂ ਨੂੰ ਕਹਿੰਦੇ ਕਿ ਆਹ ਜਿਹੜੀ ਗੋਦੜੀ ਤੁਸੀਂ ਪਾਈ ਹੋਈ ਹੈ ਨਾ, ਤੁਸੀਂ ਤੇ ਇੱਕ ਕੱਪੜੇ ਦੀ ਧਾਰਨ ਕੀਤੀ ਹੋਈ ਹੈ, ਪਰ ਮੈਂ ਮੌਤ ਨੂੰ ਗੋਦੜੀ ਬਣਾ ਕੇ ਬੈਠਾ ਹਾਂ। ਜਿਵੇਂ ਤੁਹਾਡਾ ਜੀਵਨ ਜਿਹੜਾ ਹੈ ਇਸ ਗੋਦੜੀ ਤੋਂ ਵੱਖਰਾ ਨਹੀਂ ਹੋ ਸਕਦਾ, ਇਸੇ ਤਰ੍ਹਾਂ ਹੀ ਮੈਂ ਆਪਣੇ ਜੀਵਨ ਨੂੰ ਮੌਤ ਨਾਲ ਜੋੜ ਕੇ ਬੈਠਾ। ਮੈਨੂੰ ਪਤਾ ਹੈ ਇਹ ਮੌਤ ਮੇਰੇ ਸਰੀਰ ਤੋਂ ਕਦੇ ਵੀ ਵੱਖ ਨਹੀਂ ਹੋ ਸਕਦੀ। ਏਡਾ ਵੱਡਾ ਪ੍ਰਮਾਣ।